ਹਾਂਜੀ ਭਾਈ, ਕੀ ਨਾਮ ਆਪਣਾ ਜੀ?
ਮੇਰਾ ਨਾਮ ਤਜਿੰਦਰ ਸਿੰਘ ਆ ਤੇ ਤਰਨਤਾਰਨ ਬੋਹੜੀ ਵਾਲੇ ਚੌਂਕ ਦਾ।
ਤੇ ਕਿੱਥੋਂ ਰਹਿਣ ਵਾਲੇ ਜੀ? ਕਾਹਦੀ ਦੁਕਾਨ ਆਪਣੀ?
ਮੇਰੀ ਪਰਮ ਫੋਟੋ ਸਟੇਟ ਦੇ ਨਾਂ ਦੀ ਦੁਕਾਨ ਹੈ ਜੀ।
ਕੀ ਗੱਲਬਾਤ ਹੋਈ ਹੈ?
ਤੇ ਰਾਤੀ ਤਕਰੀਬਨ ਮੈਂ 11 ਕੁ ਵਜੇ ਆਇਆ ਸਾਂ ਬਾਜ਼ਾਰੋਂ ਤੇ ਆ ਕੇ ਮੈਂ ਗੱਡੀ ਲਾਈ ਆਪਣੀ, ਗੱਡੀ ਲਾ ਕੇ ਤੇ ਫਿਰ ਮੈਂ ਤਾਲੇ ਤੂਲੇ ਮਾਰ ਕੇ ਤੇ ਉੱਪਰ ਚਲ ਗਿਆ ਵਾਂ। ਤੇ ਜਦੋਂ ਮੈਂ ਸਵੇਰੇ ਆ ਕੇ ਦੁਕਾਨ ਵੇਖੀ ਆ ਤੇ ਮੈਂ ਨਾ ਤਾਰ ਲੱਭ ਰਿਹਾ ਵੀ ਸਮਰਸੀਬਲ ਚਲਾਉਣ ਨੂੰ, ਉਹ ਤਾਰ ਲੱਭ ਰਿਹਾ ਤੇ ਮੈਨੂੰ ਤਾਰ ਕਿਤੇ ਲੱਭਣ ਨਹੀਂ ਦਈ। ਤੇ ਮੈਂ ਫਿਰ ਦੂਜੇ ਬੰਨੇ ਦੇਖਿਆ ਤੇ ਆ ਏਸੀ ਦੀਆਂ ਤਾਰਾਂ ਤੂਰਾਂ ਸਾਰੀਆਂ ਕਿਸੇ ਨੇ ਪੁੱਟੀਆਂ। ਤੇ ਮੈਂ ਉੱਪਰ ਜਾ ਕੇ ਮੰਮੀ ਨਾਲ ਗੱਲ ਕੀਤੀ, ਮੈਂ ਏਸੀ ਦੀਆਂ ਤਾਰਾਂ ਤੂਰਾਂ ਕੌਣ ਪੁੱਟ ਗਿਆ? ਤੇ ਮੰਮੀ ਕਹਿੰਦੇ ਸਾਨੂੰ ਤਾਂ ਪਤਾ ਨਹੀਂ। ਫਿਰ ਮੈਂ ਥੱਲੇ ਆ ਕੇ ਵੇਖਿਆ ਤੇ ਏਸੀ ਦੀਆਂ ਤਾਰਾਂ ਤੂਰਾਂ। ਫਿਰ ਮੈਂ ਗੱਲੇ ਵਾਲੇ ਬੰਨੇ ਗਿਆ ਤੇ ਗੱਲੇ ਦੇ ਵਿੱਚ ਪੈਸੇ ਹੈਗੇ ਸੀ, ਉਹ ਗੱਲੇ ਦੀ ਚਾਬੀ ਵਿੱਚੇ ਲੱਗੀ ਸੀ। ਤੇ ਮੈਂ ਮੰਮੀ ਨੂੰ ਪੁੱਛਿਆ, ਮੰਮੀ ਤੁਸੀਂ ਗੱਲੇ ਦੀ ਚਾਬੀ ਨਹੀਂ ਕੱਢੀ? ਚਾਬੀ ਦੇ ਵਿੱਚੇ ਲੱਗੀ ਆ। ਤੇ ਉਹ ਕਹਿਣ ਲੱਗੇ ਵੀ ਗੱਲੇ ਦੀ ਚਾਬੀ ਤੇ ਮੈਂ ਉੱਪਰ ਲੈ ਆਇਆ। ਫਿਰ ਮੈਂ ਦੂਸਰੀ ਚਾਬੀ ਚੈੱਕ ਕੀਤੀ, ਉਹ ਉੱਪਰ ਹੀ, ਥੱਲੇ ਗੱਲੇ ਦੇ ਡਬਲ ਚਾਬੀ ਸੀ, ਉਹ ਥੱਲੇ ਪਈ ਸੀ। ਉਹ ਕਿਸੇ ਨੇ ਗੱਲੇ ਦੀ ਚਾਬੀ ਲਾ ਕੇ ਇਹਦੇ ਵਿੱਚੋਂ ਕੈਸ਼ ਕੱਢਿਆ ਤੇ ਨਾਲੇ ਤਾਰਾਂ ਤੂਰਾਂ ਵੀ ਲੈ ਗਏ, ਏਸੀ ਦੀਆਂ ਤਾਰਾਂ ਲੈ ਗਏ, ਕਾਪਰ ਦੀਆਂ ਨਵੀਂ ਨਵੀਂ।
ਕਿੰਨਾ ਕੈਸ਼ ਸੀ ਆਪਣਾ?
ਮੇਰੇ ਕੋਲ 3.5 ਲੱਖ ਦੇ ਲਗ ਛਾਗੇ ਕੈਸ਼ ਹੈਗਾ ਸੀ ਵਿੱਚ, 3 3.5 ਲੱਖ ਦੇ।
ਤੇ ਆਪਣਾ ਇਸ ਸੰਬੰਧੀ ਕੋਈ ਆਪਣਾ ਦਰਖਾਸਤ ਦਿੱਤੀ ਆ?
ਹਾਂਜੀ, ਮੇਰੇ ਕੋਲ ਥਾਣੇਦਾਰ ਐਸਆਈ ਹੈਗੇ ਇੰਦਰਜੀਤ ਸਿੰਘ ਹੋਣੀ, ਉਹ ਮੇਰੇ ਕੋਲ ਦੁਕਾਨ ਤੇ ਆ ਗਏ, ਮੌਕਾ ਵੇਖ ਕੇ ਤੇ ਦਰਖਾਸਤ ਲਿਆਉਂਦਾ ਲਿਖ ਕੇ ਦਿੱਤੀ ਉਹਨਾਂ ਨੂੰ ਤੇ ਉਹ ਲੈ ਕੇ ਚਲੇ ਗਏ ਮੇਰੇ ਤੋਂ।
ਜਿਹੜਾ ਬੋਹੜੀ ਚੌਂਕ ਤੁਹਾਡੇ ਲਾਗੇ ਆ ਬਿਲਕੁਲ, ਤੇ ਰਾਤ ਦੇ ਟਾਈਮ ਨਾਕਾ ਵਗੈਰਾ ਹੁੰਦਾ ਕੋਈ?
ਬੋਹੜੀ ਚੌਂਕ, ਹਾਂ, ਨਾਕਾ ਤੇ ਰਾਤ ਹੁੰਦਾ ਹੀ ਆ ਉਹਦੇ ਉੱਤੇ, ਰਾਤ ਨਾਕਾ ਹੁੰਦਾ, ਪੀਸੀਆਰ ਵਾਲੇ ਵੀ ਤੁਰੇ ਫਿਰਦੇ, ਉਹ ਵੀ ਹੁੰਦੇ ਰਾਤ ਨੂੰ।
ਕੋਈ ਪ੍ਰਸ਼ਾਸਨ ਵੱਲੋਂ ਸੀਸੀ ਕੈਮਰੇ ਖੰਗਾਲੇ ਜਾ ਰਹੇ?
ਨਹੀਂ, ਅਜੇ ਤੱਕ ਤੇ ਮੈਂ ਗਿਆ ਸਾਂ ਤੇ ਪਰ ਅਜੇ ਤੱਕ ਤੇ ਕੁਛ ਨਹੀਂ ਹੈਗਾ, ਪਰ ਉਹੀ ਆਏ ਬਸ, ਹੋਰ ਮੇਰੇ ਕੋਲ ਕੋਈ ਮੁਲਾਜ਼ਮ ਨਹੀਂ ਆ। ਤੇ ਇਸ ਇੰਦਰਜੀਤ ਜਿਹੜੇ ਹੈਗੇ ਭਾਈ ਹੈਗੇ, ਉਹ ਮੇਰੇ ਖਾਸ ਹੀ ਹੈਗੇ ਆ ਤੇ ਉਹਨਾਂ ਨੂੰ ਮੈਂ ਦਰਖਾਸਤ ਲਿਖ ਕੇ ਦਿੱਤੀ, ਉਹ ਆਪ ਹੀ ਲਿਖ ਕੇ ਇਹਨਾਂ ਦੇ ਲਿਖਾ ਕੇ ਤੇ ਲੈ ਗਏ ਆ।
ਤੁਹਾਡੇ ਸੀਸੀ ਕੈਮਰੇ ਨੀ ਲੱਗੇ ਤੁਹਾਡੇ?
ਨਹੀਂ, ਮੈਂ ਉਹ ਬਿਲਡਿੰਗ ਦੀ ਉਹ ਕਰਾ ਰਿਹਾ, ਮੁਰੰਮਤ ਕਰਾ ਉਹਦੇ ਕਰਕੇ ਨਾ ਸਾਰੇ ਲਵਾਏ, ਕੋਈ ਲੱਗੇ ਨਹੀਂ।
ਅਜੇ ਨਹੀਂ ਲੱਗੇ।
ਤੇ ਇੱਕ ਸਾਈਡ ਤੇ ਦੇਖਿਆ ਉਹ ਗੁਆਂਢੀ ਦੇ, ਪਰ ਉਹਦੇ ਗੁਆਂਢੀ ਦੇ ਕੋਈ ਨਹੀਂ ਆਇਆ ਕੈਮਰੇ ਦੇ ਵਿੱਚ ਕਿਸੇ ਤਰ੍ਹਾਂ ਦੀ। ਬਾਕੀ ਹੋਰ ਦੂਸਰੇ ਮੇਰੀ ਮੰਗ ਇਹੀ ਆ ਕਿ ਇੱਕ ਤੇ ਰਾਤ ਨੂੰ ਲੋਕਾਂ ਦੇ ਜਿਹੜੇ ਇਦਾਂ ਚੋਰੀਆਂ ਹੁੰਦੀਆਂ ਵਾ ਉਹ ਰੋਕੀਆਂ ਜਾਣ, ਤੇ ਜੇ ਮੇਰੇ ਜਿਹੜੇ ਪੈਸੇ ਹੈਗੇ ਆ ਉਹ ਮੇਰੇ ਪੈਸੇ ਜਿਹੜੇ ਪ੍ਰਸ਼ਾਸਨ ਨੂੰ ਕਿ ਮੈਨੂੰ ਦਵਾਏ ਜਾਣ ਤੇ ਚੋਰ ਛੇਤੀ ਛੇਤੀ ਫੜੇ ਜਾਣ, ਜਿੱਦਾਂ ਮੇਰੇ ਪੈਸੇ ਜਿਹੜੇ ਹੈਗੇ ਉਹ ਛੇਤੀ ਮਿਲ ਜਾਣ ਮੈਨੂੰ।
ਕੀ ਮੰਗ ਕੀ ਹੈਗੀ ਆਪਣੀ?
ਕੌਰ।
ਅੱਛਾ, ਕੀ ਗੱਲਬਾਤ ਹੋਈ?
ਗੱਲਬਾਤ ਇਹ ਹੋਈ ਹੈ ਵੀ ਅਸੀਂ ਦੁਕਾਨ 10, 10:30 ਵਜੇ ਕੋਠੇ ਵਧਾ ਕੇ ਚਲੇ ਗਏ ਹਾਂ ਤੇ ਸਾਨੂੰ ਪਤਾ ਨਹੀਂ ਥੱਲੇ ਕੀ ਹੋਇਆ। ਮੁੜ ਕੇ ਰਾਤ ਸਵੇਰੇ ਹੀ 7, 7:30 ਥੱਲੇ ਆਏ ਆ, ਆਉਂਦਿਆਂ ਨੂੰ ਗੱਲਾ ਵੀ ਖੁੱਲ੍ਹਾ ਪਿਆ ਵਾ ਤੇ ਸਾਡੀਆਂ ਬਿਜਲੀ ਦੀਆਂ ਤਾਰਾਂ ਵੀ ਲੈ ਗਏ ਆ, ਏਸੀ ਦੀਆਂ ਤਾਰਾਂ ਪਾਈਆਂ ਉਹ ਵੀ ਲੈ ਗਏ ਆ, 3.5 ਲੱਖ ਰੁਪਇਆ ਕੈਸ਼ ਸੀ ਉਹ ਵੀ ਲੈ ਗਏ ਆ।
ਤੁਹਾਡੀ ਦੁਕਾਨ
ਕੀ ਤੁਸੀਂ ਸ਼ੋਪ ਬਣਾ ਰਹੇ, ਸ਼ੋਪ ਬਣਾ ਰਹੇ?
ਸ਼ੌਪ ਬਣਾ ਰਹੇ ਸਾਂ, ਦੁਕਾਨਾਂ ਬਣਾ ਰਹੇ ਥੱਲੇ, ਉਹ ਸਾਰਾ ਕੈਸ਼ ਇਕੱਠਾ ਕੀਤਾ ਸੀ, ਦੁਕਾਨਾਂ ਦੇ ਪੈਸੇ ਪੂਸੇ ਦੇਣੇ, ਕੁਛ ਸੀਮਟ ਮੰਗਵਾਉਣਾ, ਕੁਛ ਮੰਗਵਾਉਣਾ, ਉਹ ਥੱਲੇ ਪੈਸੇ ਰਾਤੀ ਰੱਖ ਕੇ ਗਏ ਆ, ਸਾਰੇ ਕੱਢ ਕੇ ਲੈ ਗਏ।
ਤੁਹਾਡੀ ਦੁਕਾਨ ਦਾ ਨਾਂ ਕੀ ਹੈ ਔਰ ਕਿੱਥੇ ਮੌਜੂਦ ਹੈਗੀ ਹੈ?
ਇਹ ਬੋਹੜੀ ਚੌਂਕ ਸਾਡੀ ਦੁਕਾਨ ਆ, ਪਰਮ ਫੋਟੋ ਸਟੇਟ।
ਪੁਲਿਸ ਵੱਲੋਂ ਕਾਰਵਾਈ ਕੋਈ?
ਅਜੇ ਕੋਈ ਨਹੀਂ ਆਇਆ ਸਾਡੇ ਕੋਲ, ਕੋਈ ਕਾਰਵਾਈ ਨਹੀਂ ਹੋਈ, ਕੋਈ ਨਹੀਂ ਆਇਆ ਅਜੇ ਤੱਕ ਸਵੇਰ ਦਾ।
ਕਿੰਨਾ ਕੈਸ਼ ਹੈਗਾ ਜੀ?
ਕਿਆ 3.5 ਲੱਖ ਰੁਪਏ ਆਏ।
ਕਿਤੇ ਸ਼ੱਕ ਆ ਤੁਹਾਨੂੰ ਕਿਸੇ ਤੇ?
ਸ਼ੱਕ ਹਜੇ ਤੇ ਕਿਸੇ ਤੇ ਨਹੀਂ ਗਾ, ਸ਼ੱਕ ਤੇ ਹਜੇ ਕਿਸੇ ਤੇ ਨਹੀਂ ਆ।
ਕੀ ਮੰਗ ਕਰਦੇ ਹੁਣ ਤੁਸੀਂ?
ਮੰਗ ਅਸੀਂ ਇਹੋ ਕਰਦੇ ਵੀ ਸਾਡੇ ਪੈਸੇ ਵੀ ਮਿਲ ਜਾਣ, ਕਿਉਂ ਮੈਂ ਤਾਂ ਜੇ ਦੁਕਾਨਾਂ ਬਣਾਉਣੀਆਂ ਵਾ, ਮੈਨੂੰ ਪੈਸੇ ਮੇਰੇ ਮਿਲ ਜਾਣ ਤੇ ਬੰਦੇ ਵੀ ਫੜੇ ਜਾਣ।